ਵਿਆਹ ਵਾਲੀ ਕੁੜੀ ਪੈਲਸ ਵਿੱਚ ਲਿਆਈ bail gaddi, ਰਿਸ਼ਤੇਦਾਰ ਤੇ ਬਰਾਤੀ ਵੀ ਦੇਖ ਕੇ ਹੋ ਗਏ ਹੈਰਾਨ। ਦੋਸਤੋ, ਅਕਸਰ ਹੀ ਅੱਜਕੱਲ ਹਰ ਕੋਈ ਚਾਹੁੰਦਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਉਸ ਦਾ ਵਿਆਹ ਹਮੇਸ਼ਾ ਲਈ ਯਾਦਗਾਰ ਪਲ ਬਣ ਜਾਵੇ, ਜਿਸ ਦੀ ਕਿ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲੀ ਕੁੜੀ bail gaddi ਤੇ ਬੈਠੀ ਦਿਖਾਈ ਦੇ ਰਹੀ ਹੈ। ਦਰਅਸਲ ਇਸ ਕੁੜੀ ਦੇ ਪਰਿਵਾਰ ਕੋਲ ਇੱਕ bail gaddi ਸੀ ਅਤੇ ਇਸ ਕੁੜੀ ਨੇ ਆਪਣੇ ਪਰਿਵਾਰ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਮੈਂ ਵਿਆਹ ਵਾਲੇ ਦਿਨ ਪੈਲਸ ਵਿੱਚ bail gaddi ਤੇ ਹੀ ਜਾਵਾਂਗੀ। ਪਹਿਲਾਂ ਤਾਂ ਪਰਿਵਾਰ ਇਸ ਗੱਲ ਨੂੰ ਨਹੀਂ ਮੰਨਿਆ ਕਿ ਮੁੰਡੇ ਵਾਲੇ ਕੀ ਕਹਿਣਗੇ, ਪਰ ਜ਼ਿਆਦਾ ਜ਼ੋਰ ਪਾਉਣ ਤੇ ਆਖਰ ਪਰਿਵਾਰ ਨੇ bail gaddi ਨੂੰ ਪੂਰੀ ਤਰ੍ਹਾਂ ਸ਼ਿੰਗਾਰ ਕੇ ਤਿਆਰ ਕਰਵਾ ਦਿੱਤਾ, ਜਿਸ ਤੋਂ ਬਾਅਦ ਵਿਆਹ ਵਾਲੇ ਦਿਨ ਕੁੜੀ ਨੇ bail gaddi ਉੱਪਰ ਬੈਠ ਕੇ ਪੈਲਸ ਵਿੱਚ ਐਂਟਰੀ ਲਈ, ਜਿਸ ਨੂੰ ਦੇਖ ਬਰਾਤੀ ਵੀ ਬਹੁਤ ਹੈਰਾਨ ਹੋ ਗਏ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਵਿਆਹਾਂ ਦੇ ਪੁਰਾਣੇ ਰਿਵਾਜ ਵਧੀਆ ਹੁੰਦੇ ਸੀ ਜਾਂ ਫਿਰ ਹੁਣ ਦੇ ਸਮੇਂ ਦੇ ਮਾਡਰਨ ਰਿਵਾਜ ਵਧੀਆ ਨੇ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।